ਸਤਿ ਸ੍ਰੀ ਅਕਾਲ ਦੋਸਤੋ ਸਾਰਿਆਂ ਨੂੰ, ਮੈਂ ਤੁਹਾਡਾ ਦੋਸਤ Bittu Nizampur ਸਵਾਗਤ ਕਰਦਾ ਜੀ ਇੱਕ ਹੋਰ ਵੀਡੀਓ ਵਿੱਚ। ਦਰਸ਼ਕੋ, ਅੱਜ ਆਪਾਂ ਫੇਰ ਪਹੁੰਚ ਚੁੱਕੇ ਹਾਂ ਸ਼ਹਿਰ ਸਮਰਾਲਾ ਗਿੱਲ ਐਂਡ ਕਲੇਰ ਫਾਰਮ ਤੇ। ਤੁਹਾਨੂੰ ਪਤਾ ਆਪਾਂ ਪਹਿਲਾਂ ਵੀ ਇੱਥੇ ਬਹੁਤ ਵੀਡੀਓ ਬਣਾਈਆਂ ਨੇ, ਕਾਫੀ ਲੋਕਾਂ ਦੇ ਫੋਨ ਆਉਂਦੇ ਸੀ ਵੀ ਤੁਸੀਂ ਵੀਡੀਓ ਨਹੀਂ ਬਣਾਈ, ਕਿਉਂਕਿ ਆਪਾਂ ਨੂੰ ਵੀਡੀਓ ਪਾਈ ਨੂੰ ਮਹੀਨਾ ਹੋ ਗਿਆ ਸੀ। ਤੇ ਅੱਜ ਬਾਈ ਕੋਲ ਨਵੇਂ ਨਵੇਂ ਟਰੈਕਟਰ ਖੜੇ ਨੇ, ਤੁਸੀਂ ਮੇਰੀ ਬੈਕ ਸਾਈਡ ਦੇਖ ਵੀ ਰਹੇ ਹੋਣਗੇ, ਬਾਈ ਕੋਲ ਟਰੈਕਟਰ ਸਾਰੇ ਹੀ ਨਵੇਂ ਹੁੰਦੇ ਨੇ ਤੇ ਇੰਜਣ ਗੇਅਰ ਦੇ ਓਕੇ ਹੁੰਦੇ ਨੇ, ਯਾਨੀ ਕੋਈ ਮਾੜਾ ਟਰੈਕਟਰ ਨਹੀਂ ਰੱਖਦਾ ਲੱਕੀ। ਇਹ ਆਪਾਂ ਤੁਹਾਨੂੰ ਵੀਡੀਓ ਦੇ ਵਿੱਚ ਕਹਿੰਦੇ ਆਪਾਂ, ਬਾਕੀ ਤੁਹਾਨੂੰ ਸਾਰੇ ਟਰੈਕਟਰ ਦਿਖਾਵਾਂਗੇ ਇਕੱਲਾ ਇਕੱਲਾ, ਲੱਕੀ ਅੰਦਰ ਆਉਂਦਾ ਕਿੱਦਾਂ ਟਾਇਰਾਂ ਦੀ ਕੰਡੀਸ਼ਨ ਆ, ਕਿੱਦਾਂ ਇੰਜਣ ਦੀ ਆ, ਕਿੰਨੇ ਮਾਡਲ ਆ, ਕਿੰਨਾ ਪ੍ਰਾਈਸ ਆ ਉਹਦਾ, ਯਾਨੀ ਸਾਰਾ ਕੁਝ ਦੱਸਾਂਗੇ। ਤੁਸੀਂ ਬਣੇ ਰਹੋ ਵੀਡੀਓ ਦੇ ਨਾਲ। ਜੇ ਵੀਡੀਓ ਵਧੀਆ ਲੱਗੇ ਤਾਂ ਵੀਡੀਓ ਨੂੰ ਸ਼ੇਅਰ ਜ਼ਰੂਰ ਕਰਿਆ ਕਰੋ ਤੇ ਚੈਨਲ ਆਪਣੇ ਨੂੰ ਸਬਸਕ੍ਰਾਈਬ ਕਰ ਲਿਆ ਕਰੋ। ਜੇ ਫੇਸਬੁੱਕ ਤੇ ਤਾਂ Bittu Nizampur ਪੇਜ ਨੂੰ ਫਾਲੋ ਕਰ ਲਿਆ ਕਰੋ। ਤੇ ਆਓ ਬਣੇ ਰਹੋ ਵੀਡੀਓ ਦੇ ਨਾਲ, ਕਰਦੇ ਹਾਂ ਲੱਕੀ ਵੀਰ ਨਾਲ ਗੱਲਬਾਤ।
ਸਤਿ ਸ੍ਰੀ ਅਕਾਲ ਲੱਕੀ ਵੀਰੇ। ਸਤਿ ਸ਼੍ਰੀ ਅਕਾਲ ਵੀਰੇ, ਸਾਰਿਆਂ ਵੀਰਾਂ ਨੂੰ ਸਤਿ ਸ੍ਰੀ ਅਕਾਲ।
ਆਪਣੇ ਦਰਸ਼ਕਾਂ ਨੂੰ ਵੀ ਬੁਲਾ ਦਿਓ। ਕਿਸਾਨ ਵੀਰੋ, ਤੁਹਾਨੂੰ ਵਧੀਆ ਵਧੀਆ ਟਰੈਕਟਰ ਦਿਖਾਵਾਂਗੇ, ਤੁਸੀਂ ਬਣੇ ਰਹੋ ਵੀਡੀਓ ਦੇ ਨਾਲ। ਕਿਰਾਂ ਆਹ ਖੜਾ ਆਪਣੇ ਸਾਹਮਣੇ ਗ੍ਰੀਨ ਕਲਰ ਦਾ ਇੰਡੋ ਫਾਰਮ,
3055 DI ਹੈ ਵੀਰੇ, 4 ਸਿਲੰਡਰ ਵਾਲਾ ਇਹ।
ਅੱਛਾ 4 ਸਿਲੰਡਰ ਵਾਲਾ ਵੀਰੇ ਹੈ।
ਹਾਂਜੀ ਵੀਰੇ, ਹਾਂਜੀ।
ਇਹਦਾ ਕਿਰਲੋਸਕਰ ਦਾ ਇੰਜਣ ਮੈਨੂੰ ਲੱਗਦਾ ਹੈ।
ਨਹੀਂ ਵੀਰੇ, ਕੰਪਨੀ ਦਾ ਆਪਣਾ ਹੀ ਸਾਰਾ ਕੁਝ ਇਹਨਾਂ ਦਾ ਹੋਆ।
ਅੱਛਾ ਆਪਦਾ ਹੀ ਹੈ ਇਹਨਾਂ ਦਾ ਹੈ।
ਹਾਂਜੀ ਹਾਂਜੀ।
ਦੇਖੋ ਦਰਸ਼ਕੋ, ਟਾਇਰ ਟੂਰ ਸਾਰਾ ਕੁਝ ਨਵਾਂ ਪਿਆ ਇਹਦਾ,
5-600 ਦਾ ਘੰਟਾ ਚੱਲਿਆ ਵੀਰੇ, ਨਵਿਆਂ ਵਰਗਾ ਟਰੈਕਟਰ।
400-500 ਘੰਟੇ ਚੱਲਿਆ ਹੋਇਆ।
ਹਾਂਜੀ ਹਾਂਜੀ ਹਾਂਜੀ।
ਨਾ ਫੇਰ ਇਹਨੂੰ ਕੀ ਹੋਇਆ ਆ? ਤੇ ਇਹਦੀ ਆਪਣੀ ਡਿਮਾਂਡ ਕਿੰਨੀ ਆ?
4,70,000।
4,70,000 ਦੀ ਡਿਮਾਂਡ ਆ ਦਰਸ਼ਕੋ। ਬਾਕੀ ਜਿਹੜਾ ਆਪਣੀ ਵੀਡੀਓ ਦੇਖ ਕੇ ਆਊਗਾ ਵੀਰ ਆਪੀ ਮਾਣ ਕਰੂਗਾ ਉਹਦਾ।
ਵੱਧ ਤੋਂ ਵੱਧ ਮਾਣ ਕਰਾਂਗੇ ਵੀਰੇ ਜਿਹੜਾ ਤੇਰਾ ਵੀਡੀਓ ਦੇਖ ਕੇ ਆਊਗਾ।
ਹਾਂ ਹਾਂ ਠੀਕ ਆ। ਤੇ ਉਸ ਤੋਂ ਅੱਗੇ ਆਪਣੇ ਕੋਲ ਖੜਾ 56 20 New Holland
New Holland 4x4।
4x4। ਦੇਖੋ ਕਿੱਡਾ ਟਰੈਕਟਰ ਆ, ਛਤਰੀ ਲੱਗੀ ਹੋਈ ਆ। ਇਹ ਵੀਰੇ ਕਿੰਨੇ ਮਾਡਲ ਲੱਕੀ?
ਇਹ ਮਾਡਲ ਹੈਗਾ ਵੀਰੇ 2021।
ਇਹ ਤਾਂ ਬਾਈ ਮਿਲਦੇ ਨਹੀਂ, ਇਹ ਤੂੰ ਕਿੱਥੋਂ ਲੈ ਆਇਆ ਹੈਂ?
ਦੇਖ ਲੈ ਵੀਰੇ ਫਿਰ, ਦੇਖ ਲੈ ਫਿਰ।
ਇਹਦਾ ਨਵਿਆਂ ਨਾਲੋਂ ਮਹਿੰਗੇ ਨੇ ਜਿਹੜੇ ਆਪਣੇ CRDA ਆਉਂਦੇ ਨੇ, ਇਹ ਤਾਂ ਲੱਭਦੇ ਨਹੀਂ ਲੋਕਾਂ ਨੂੰ।
ਸਹੀ ਗੱਲ ਹੈ ਵੀਰੇ।
ਦਰਸ਼ਕੋ ਦੇਖ ਲਓ, 2021 ਮਾਡਲ ਖੜਾ, ਬਿਲਕੁਲ ਨਵਾਂ, ਟਾਇਰ ਟੂਰ ਸਾਰਾ ਕੁਝ ਵਧੀਆ, 80% ਟਾਇਰ ਪਏ ਆ। ਇੰਜਣ ਗੇਅਰ ਦੇ ਟਰੈਕਟਰ ਜਾਂਦੇ ਸਾਰੇ ਹੀ ਓਕੇ ਹੁੰਦੇ ਨੇ, ਆਪਾਂ ਤੁਹਾਨੂੰ ਦੱਸਿਆ। ਨਾਲ ਦਾ ਹੁੱਡ ਲੱਗਿਆ ਹੋਇਆ, ਹੁੱਡ ਤਾਂ ਇਹਦਾ ਪਹਿਲਾਂ ਹੀ ਬੜਾ ਮਜ਼ਬੂਤ ਆ, ਕਨੋਪੀ ਕਹਿੰਦੇ ਆ ਜਿਹਨੂੰ। ਤੇ ਵੀਰੇ ਆਪਣਾ 21 ਮਾਡਲ ਆ, ਤੇ ਆਪਾਂ ਕੀ ਮੰਗ ਰਹੇ ਆ ਇਹਦਾ?
ਇਹਦਾ ਵੀਰੇ ਡਿਮਾਂਡ ਹੈਗੀ ਆ 11,85,000 ਦੀ।
11,85,000 ਦੀ। ਹਾਂ ਚਲੋ ਉਸ ਤੋਂ ਅੱਗੇ ਖੜਾ ਦਰਸ਼ਕੋ,
855 4x4।
ਦੇਖ ਲਓ ਤੁਸੀਂ, ਇਹ ਵੀ ਨਵਾਂ ਹੀ ਪਿਆ ਬਿਲਕੁਲ, ਵੇਟ ਲੱਗੇ ਹੋਏ ਨੇ ਮੂਹਰੇ, ਛਤਰੀ ਲੱਗੀ ਹੋਈ ਆ, ਦੇਖੋ ਤੁਸੀਂ ਸਾਫ ਪਿਆ।
ਹਾਂਜੀ ਵੀਰੇ,
ਇਹ ਕਿੰਨੇ ਮਾਡਲ ਆ ਵੀਰੇ?
ਇਹ 2021 ਮਾਡਲ ਹੈ ਵੀਰੇ।
ਇਹ ਵੀ 21 ਮਾਡਲ ਆ ਹੈ।
ਹਾਂਜੀ।
ਠੀਕ ਆ। ਤੇ ਇਹਦਾ ਆਪਾਂ ਕੀ ਮੰਗਦੇ ਆ ਵੀਰੇ?
ਇਹ 7.5 ਲੱਖ ਦੀ ਡਿਮਾਂਡ ਆ ਵੀਰੇ।
ਦਰਸ਼ਕੋ 7.5 ਲੱਖ ਦੀ ਡਿਮਾਂਡ ਆ, ਬਾਕੀ ਤੁਹਾਡਾ ਮਾਣ ਤਾਣ ਹੋਊਗਾ, ਤੁਸੀਂ ਆਵੇਂਗੇ ਹੋ ਤੇ ਆਇਓ ਜ਼ਰੂਰ ਵੀਰ ਕੋਲ। ਤੇ ਆਪਾਂ ਬਾਹਲਾ ਨਹੀਂ, ਟਰੈਕਟਰ ਸਾਰੇ ਹੀ ਵਧੀਆ ਨੇ, ਆਪਾਂ ਮਾੜੀ ਮਾੜੀ ਗੱਲ ਦੱਸੀ ਜਾਈ ਉਹ ਵੀ ਵਧੀਆ ਹੁੰਦੇ ਨਹੀਂ। ਟਾਇਰਾਂ ਦੀ ਕੰਡੀਸ਼ਨ ਇਹਨਾਂ ਦੀ ਹੈਗੀ ਆ 50%, ਜੇ ਕਹਿ ਦਈਏ ਆਪਾਂ 855 ਦੀ 50% ਟਾਇਰ ਹੈਗੇ ਨੇ ਇਹਦੇ। ਬਾਕੀ ਇੰਜਣ ਗੇਅਰ ਦਾ ਓਕੇ ਆ।
ਤੇ ਦਰਸ਼ਕੋ, ਉਸ ਤੋਂ ਅੱਗੇ ਖੜਾ ਜੌਂਡੀਅਰ 5050D, ਛਤਰੀ ਲੱਗੀ ਹੋਈ ਆ ਤੇ ਮੂਹਰੇ ਵੀ ਟਾਇਰ ਵਧੀਆ ਪਾਏ ਹੋਏ ਆ।
4x4 ਆ ਵੀਰੇ।
ਅੱਛਾ, 4x4 ਆ।
4x4 ਆ ਵੀਰ ਮੇਰੇ ਆ।
ਠੀਕ ਆ, ਠੀਕ ਆ। ਹਾਂ, ਮੈਂ ਟਾਇਰ ਥੋੜੇ ਛੋਟੇ ਦੀ, ਮੈਂ ਕਿਹਾ ਕਿਤੇ ਊਂ ਪਵਾਏ ਹੋਏ ਆ।
ਨਹੀਂ ਵੀਰੇ, 8 18 ਟਾਇਰਾਂ 'ਚ ਆਉਂਦਾ ਏ।
ਅੱਛਾ, ਇੰਨਾ ਹੀ ਆਉਂਦਾ ਕਿੰਨੇ?
ਹਾਂਜੀ।
ਤੇ ਟਾਇਰ ਵੀ ਇਹਦੇ ਵਧੀਆ ਪਾਇਆ ਵੀਰੇ।
ਹਾਂਜੀ।
ਤੇ ਕਿੰਨੇ ਮਾਡਲ ਲੱਕੀ ਵੀਰੇ ਇਹ?
2020।
2020 ਮਾਡਲ ਦਾ ਦਰਸ਼ਕੋ, ਨਵਾਂ ਹੀ ਪਿਆ। 50 50 ਡੀ ਦੀ ਦਾ ਚੜਾਈ ਉਹ ਬੜੀ ਆ। ਤੇ ਇਹਦਾ ਆਪਾਂ ਕੀ ਮੰਗਦੇ ਆ?
6.5 ਲੱਖ ਦੀ ਡਿਮਾਂਡ ਆ ਵੀਰੇ।
6.5 ਲੱਖ ਦੀ ਡਿਮਾਂਡ ਆ ਦਰਸ਼ਕੋ 50 50 ਡੀ ਦੀ, ਜੌਂਡੀਅਰ ਦੀ 4x4 ਦੀ।
ਹਾਂਜੀ।
ਤੇ ਬਾਕੀ ਤੁਹਾਨੂੰ ਆ ਕੇ ਹੋ ਜਾਊਗਾ। ਤੇ ਉਸ ਤੋਂ ਅੱਗੇ ਚੱਲਦੇ ਹਾਂ ਆਪਾਂ, ਖੜਾ DI 60 Sonalika.
ਹਾਂਜੀ।
Sikandar.
High low medium.
High low medium Changer gear, double distributor ਇਹਦੇ ਮਗਰ ਹੈ ਨਾ।
Changer gear. ਹਾਂਜੀ ਵੀਰੇ।
ਤੇ ਟਾਇਰਾਂ ਦੀ ਜਿਹੜੀ ਗੱਲ ਕਰੀਏ ਜੇ ਆਪਾਂ, ਟਾਇਰ ਪਏ ਨੇ ਇਹਦੇ ਮਗਰਲੇ 80 ਪੈਸੇ ਪਏ ਨੇ, ਮੂਹਰੇ ਹੈਗੇ ਨੇ 50%।
80 ਪਏ। ਉਹ ਨਹੀਂ, 70 ਪਏ ਹੋਣਗੇ ਵੀਰੇ ਆ।
ਇੱਥੇ ਹਨੇਰਾ ਪੈਂਦਾ। ਹਾਂ, 70 ਪੈਸੇ ਨੇ। ਹਾਂ ਵੀਰੇ, ਸਹੀ ਗੱਲ ਆ, ਮੈਨੂੰ ਇਹ ਘੱਟ ਦੇਦਾ। ਚਲੋ ਕੋਈ ਗੱਲ ਨਹੀਂ, ਹੋ ਜਾਂਦਾ ਕਈ ਵਾਰ। ਬੰਪਰ ਲੱਗਿਆ ਹੋਇਆ ਮੂਹਰੇ। ਤੇ ਇਹ ਕਿੰਨੇ ਮਾਡਲ ਲੱਕੀ ਵੀਰੇ?
2020 ਮਾਡਲ ਆ ਵੀਰੇ।
2020 ਮਾਡਲ ਆ। ਤੇ ਆਪਾਂ ਕੀ ਪ੍ਰਾਈਸ ਇਹਦਾ?
ਹਾਂਜੀ, 6.25 ਲੱਖ ਦੀ ਡਿਮਾਂਡ ਆ।
6.25 ਲੱਖ ਦੀ ਡਿਮਾਂਡ ਆ ਦਰਸ਼ਕੋ ਦੀ।
ਬਾਕੀ ਮੌਕੇ ਤੇ ਕਰ ਦਾਂਗੇ ਮਾਣ।
ਹਾਂ, ਤੇ ਉਸ ਤੋਂ ਅੱਗੇ ਖੜਾ ਸਵਰਾਜ 735 FE।
ਹਾਂਜੀ।
ਦੇਖੋ, ਇਹ ਕਿੰਨੇ ਮਾਡਲ ਆ?
1991 ਮਾਡਲ ਆ ਵੀਰੇ।
1991 ਮਾਡਲ ਦਾ, ਬੜਾ ਪੁਰਾਣਾ ਗਿਆ ਕਿ ਨਹੀਂ?
ਹਾਂਜੀ।
ਮੈਂ ਕਹਿੰਦਾ ਜਦ ਕਿ ਨੀਲੇ ਰੰਗ ਦੇ ਆਈ ਆਏ ਨਹੀਂ ਕਿ ਨਹੀਂ?
ਹਾਂਜੀ। ਹਾਂਜੀ ਵੀਰੇ।
ਦੇਖੋ, ਖੁੱਲੇ ਸ਼ੇਰ ਬਾਈ ਦਾ, ਖੁੱਲੇ ਸ਼ੇਰ ਲਗਾਇਆ ਹੋਇਆ ਉੱਤੇ। ਮੂਹਰਲੇ ਟਾਇਰ ਤਾਂ ਇਹਦੇ ਨਵੀਂ ਪਏ ਆ, ਮਗਰਲੇ ਹੈਗੇ ਆ 50%। ਤੇ ਇਹਦੀ ਆਪਣੀ ਕੀ ਡਿਮਾਂਡ ਆ ਵੀਰੇ?
1,30,000 ਦੀ ਡਿਮਾਂਡ ਆ ਵੀਰੇ।
1,30,000 ਦੀ ਡਿਮਾਂਡ ਆ। ਇੰਜਨ ਗੇਅਰ ਦਾ ਕਿਵੇਂ ਆ?
ਪੂਰਾ ਵਧੀਆ ਵੀਰੇ।
ਵਧੀਆ?
ਹਾਂਜੀ, ਪੂਰਾ ਵਧੀਆ।
ਵਧੀਆ ਹੀ ਹੁੰਦੇ ਨੇ ਦੋਸਤੋ ਟਰੈਕਟਰ। ਆਹ ਖੜਾ ਸਿੱਧੂ ਮੂਸੇ ਵਾਲਾ ਕਿ ਨਹੀਂ?
911। 911।
911 ਦੇਖ ਕੇ ਤਾਂ ਸਿੱਧੂ ਮੂਸੇ ਵਾਲੇ ਦਾ ਨਾਮ ਯਾਦ ਆ ਜਾਂਦਾ ਬਾਈ ਕਿ ਨਹੀਂ?
ਸਹੀ ਗੱਲ ਹੈ।
911 ਹੀ ਦੀ ਉਹ ਵੀ ਬਾਈ ਵਿਚਾਰਾ।
ਹਾਂ।
ਚਲੋ ਜੋ ਰੱਬ ਨੂੰ ਮਨਜ਼ੂਰ ਆ ਕਿ ਨਹੀਂ, ਮਾੜਾ ਪਰ ਬਹੁਤ ਹੋਇਆ। ਚਲੋ ਇੱਕ ਨਵਾਂ ਸਿੱਧੂ ਮੂਸੇ ਵਾਲਾ ਹੋਰ ਆ ਗਿਆ, ਉਹਦੀ ਜਗ੍ਹਾ ਤੇ ਰੱਬ ਨੇ ਭੇਜਤਾ HMT 911।
ਹਾਂਜੀ। ਸਹੀ ਗੱਲ ਹੈ ਜੀ।
ਦੇਖੋ, ਛਤਰੀ ਬਹੁਤ ਵਧੀਆ ਲਵਾਈ ਹੋਈ ਆ, ਲਾਲ ਬੱਤੀ ਵੀ ਲਵਾਈ ਹੋਈ ਆ ਨਾ, ਸੰਤਰੀ ਆ। ਤੇ ਇਹ ਕਿੰਨੇ ਮਾਡਲ ਆ ਵੀਰੇ?
1999 ਮਾਡਲ ਆ ਵੀਰੇ।
1999 ਮਾਡਲ ਆ ਦਰਸ਼ਕੋ।
ਹਾਂਜੀ।
ਦੇਖੋ ਕਿਆ ਘੈਂਟ ਆ। ਤੇ ਟਾਇਰਾਂ ਦੀ ਗੱਲ ਕਰੀਏ, ਟਾਇਰ ਵੀ ਇਹਦੇ ਨਵੇਂ ਹੀ ਪਏ ਨੇ, ਮੰਨ ਲਓ ਮਗਰਲੇ ਹੈਗੇ ਆ 70 80%। ਇੰਜਣ ਗੇਅਰ ਦਾ ਓਕੇ ਆ ਪੂਰਾ?
ਹਾਂ, ਪੂਰਾ ਓਕੇ ਆ ਵੀਰੇ।
ਠੀਕ ਆ, ਠੀਕ ਆ।
ਹਾਂਜੀ।
ਦੇਖੋ ਤੁਸੀਂ, ਘੈਂਟ ਆ ਨਾ ਪੂਰਾ ਸਿੱਧੂ ਮੂਸੇ ਵਾਲਾ। ਮੂਹਰੇ ਵੀ ਲਾਈਟ ਲੱਗੀ ਹੋਈ ਆ, ਵੀਰ ਫਤਿਹ। ਇਹ ਟਰੈਕਟਰ ਦਾ ਬਾਈ ਤੇਰਾ ਵਜੇ ਹੁਣੇ ਵਿਕ ਜਾਣਾ, ਦੇਖ ਲਈ ਤੂੰ।
ਹਾਂਜੀ ਵੀਰੇ।
ਤੇ ਉਸ ਤੋਂ ਅੱਗੇ ਖੜਾ 50 50 ਡੀ 4x4, ਫੇਰ ਰੋਕਣ, ਛਤਰੀ ਲੱਗੀ ਹੋਈ ਆ।
D 4x4। ਹਾਂਜੀ। ਹਾਂਜੀ।
ਤੇ ਇਹ ਕਿੰਨੇ ਮਾਡਲ ਆ ਵੀਰੇ?
ਇਹ 2016 ਮਾਡਲ ਆ ਵੀਰੇ।
2016 ਮਾਡਲ।
ਹਾਂਜੀ।
ਇਹ ਤਾਂ ਵੀਰੇ ਐਂ ਲੱਗਦਾ ਜਿਵੇਂ 22 23 ਮਾਡਲ ਹੁੰਦਾ।
ਹਾਂਜੀ।
ਦੇਖੋ ਦਰਸ਼ਕੋ, ਕਿੰਨਾ ਸਾਫ ਟਰੈਕਟਰ ਆ, ਟਾਇਰ ਵਧੀਆ ਪਏ ਨੇ ਪੂਰੇ।
80-90% ਟਾਇਰ ਪਏ ਨੇ ਇਹਦੇ ਤੇ ਇੰਜਨ ਗੇਅਰ ਤਾਂ ਸਾਰੇ ਓਕੇ ਹੁੰਦੇ ਨੇ, ਬਾਰ-ਬਾਰ ਕੀ ਗੱਲ ਕਰੀ ਜਾਣੀ ਆਪਾਂ ਨੇ। ਤੇ ਜੇ ਆਪਾਂ ਗੱਲ ਕਰੀਏ ਵੀਰੇ ਇਹਦੇ ਰੇਟ ਦੀ, ਤਾਂ ਆਪਾਂ ਨੇ ਕੀ ਰੇਟ ਰੱਖਿਆ ਇਹਦਾ?
ਇਹਦੀ ਵੀਰੇ ਡਿਮਾਂਡ ਆ 5,75,000 ਦੀ, ਬਾਕੀ ਮੌਕੇ ਤੇ ਕਰ ਦਾਂਗੇ ਮਾਣ ਤਾਣ।
ਠੀਕ ਆ। ਦਰਸ਼ਕੋ, ਆ ਜੌਂਡੀਅਰ 5050 D 4x4, 5,75,000 ਦੀ ਡਿਮਾਂਡ ਆ ਤੇ 2016 ਮਾਡਲ ਆ।
16 ਮਾਡਲ।
ਤੇ ਆਪਾਂ ਉਸ ਤੋਂ ਅੱਗੇ ਵਧਦੇ ਆ।
5630।
5630 ਨਿਊ ਹਾਲੈਂਡ।
2020 ਮਾਡਲ ਆ।
2020 ਮਾਡਲ, ਕਨੋਪੀ ਲੱਗੀ ਹੋਈ ਆ ਨਾਲ ਦੀ ਉਹ।
ਹਾਂਜੀ ਵੀਰੇ। ਹਾਂਜੀ।
ਤੇ ਨਵੇਂ ਟਾਇਰ ਪਿਆ ਬਿਲਕੁਲ, ਦੇਖੋ ਕਿੱਡੇ ਕਿੱਡੇ ਟਾਇਰ ਆ। ਇਹ ਟਰੈਕਟਰ ਦਾ ਰੋਹ ਬਹੁਤ ਆ। ਇਹ ਵੀਰੇ ਕਿੱਥੋਂ ਲੈ ਕੇ ਆਉਣਾ ਤੂੰ ਨਵੇਂ ਨਵੇਂ ਇਹੋ ਜਿਹੇ ਫੜ ਕੇ?
ਹਾਂਜੀ। ਬਸ ਵੀਰੇ, ਜ਼ਿਮੀਦਾਰ ਵੀਰਿਆਂ ਤੋਂ ਹੀ ਲੱਤੇ ਹੋਏ ਨੇ ਵੀਰੇ ਆ।
ਹੈਂ? ਹਾਂ ਯਾਰ, ਮੂਹਰੇ ਟਾਇਰਾਂ ਤੇ ਵੀ ਫੈਂਡਰ ਲੱਗੇ ਹੋਏ ਨੇ। ਦੇਖੋ ਕਿੰਨਾ ਸਾਫ਼ ਟਰੈਕਟਰ ਆ। ਇਹਦਾ ਐਂ ਲੱਗਦਾ ਜਿਵੇਂ ਹੁਣ ਇਹ ਕਿੰਨੇ ਮਾਡਲ ਆ ਵੀਰੇ ਇਹ?
2020 ਮਾਡਲ ਆ ਵੀਰੇ।
2020 ਮਾਡਲ। ਦੇਖੋ ਦਰਸ਼ਕੋ, ਦੂਰ ਤੋਂ ਵੀ ਤੁਹਾਨੂੰ ਦਿਖਾਉਣਾ ਪੂਰਾ ਮੈਂ। ਤੇ ਇਹ ਆਪਾਂ ਕੀ ਮੰਗਦੇ ਆ?
ਇਹਦੀ ਵੀਰੇ 15.5 ਲੱਖ ਦੀ ਡਿਮਾਂਡ ਆ।
15.5 ਲੱਖ ਦੀ ਡਿਮਾਂਡ ਹੈ ਇਹਦੀ, ਹੈਂ?
ਹਾਂਜੀ।
ਠੀਕ ਆ ਵੀਰੇ। ਆ ਦੇਖੋ ਵੇਟ ਲੱਗੇ ਹੋਏ ਨੇ ਨਾਲ ਦੇ ਮੂਹਰੇ। ਇਹ ਟਰੈਕਟਰ ਤਾਂ ਮਿਲਦੇ ਨਹੀਂ ਹੁਣ ਜੇ ਆਪਾਂ ਕਹੀਏ ਕਿ ਨਹੀਂ?
ਹਾਂਜੀ ਵੀਰੇ।
ਹਾਂ, ਤੇ ਉਸ ਤੋਂ ਅੱਗੇ ਖੜਾ 5310।
ਹਾਂਜੀ ਵੀਰੇ।
ਜੌਂਡੀਅਰ।
2020 ਮਾਡਲ ਆ।
2020 ਮਾਡਲ ਤੇ ਛਤਰੀ ਲੱਗੀ ਹੋਈ ਆ, ਨਾਲ ਲੱਗਿਆ ਹੋਇਆ ਮਿਊਜ਼ਿਕ ਸਿਸਟਮ। ਟੈਂਗ ਲੈਂਗ ਜਿਹਨੂੰ ਕਹਿੰਦੇ ਆ, ਟੰਨ ਚਮਕੀਲਾ।
ਟੈਂਗ ਲੈਂਗਾ।
ਹੁਣ ਦੁਬਾਰੇ ਫਿਲਮ ਵੀ ਆ ਗਈ, ਦੇਖ ਕੇ ਆਇਓ ਜ਼ਰੂਰ, ਦੇਖਣੀ ਆ ਦਲਜੀਤ ਦੀ, ਉਹ ਨੈਟਫਲਿਕਸ ਤੇ ਹੀ ਆ ਉਹਦਾ। ਤੇ ਤੁਸੀਂ ਦੇਖੋ ਮਗਰਲੇ ਟਾਇਰ ਤੇ ਪੈ ਨਵੀਂ ਦਰਸ਼ਕੋ 90 ਪੈਸੇ, ਤੇ ਮੂਹਰਲੇ ਹੈਗੇ ਆ 80 ਪੈਸੇ ਹੈਗੇ ਆ।
80 ਬਾਈ।
ਹਾਂ, ਉਤੋਂ ਲਾਈਟਾਂ ਪੈਣ ਕਰਕੇ ਥੋੜ੍ਹਾ ਜਿਹਾ ਭੁਲੇਖਾ ਪੈ ਜਾਂਦਾ। ਤੇ ਇਹ ਕਿੰਨੇ ਮਾਡਲ ਆ ਵੀਰੇ?
2020 ਮਾਡਲ ਆ ਵੀਰੇ।
2020 ਮਾਡਲ ਆ ਤੇ ਆਪਾਂ ਮੰਗਦੇ ਕਿੰਨੇ ਆ ਇਹਦਾ?
7,30,000 ਦੀ ਡਿਮਾਂਡ ਆ ਵੀਰੇ।
ਦਰਸ਼ਕੋ, 7,30,000 ਦੀ ਡਿਮਾਂਡ ਹੈ ਜੀ। ਦੇਖੋ ਮਿਊਜ਼ਿਕ ਸਿਸਟਮ ਨਾਲ ਲੱਗਿਆ ਹੋਇਆ, ਕਨੋਪੀ ਨਾਲ ਦੀ ਆ, ਲਾਈਟ ਵੀ ਲੱਗੀ ਆ ਉੱਤੇ LED। ਯਾਨੀ ਵਧੀਆ ਟਰੈਕਟਰ ਹੁੰਦੇ ਨੇ ਬਾਈ ਉਹਨਾਂ ਕੋਲ। ਤੇ ਆਪਾਂ ਬਾਹਲੀਆਂ ਗੱਲਾਂ ਤਾਂ ਹੀ ਨਹੀਂ ਕਰਦੇ ਹੈਗੇ ਵੀ ਕੀ ਮਾੜੀ ਮਾੜੀ ਗੱਲ ਕਰੀ ਜਾਣੀ। ਡਬਲ ਡਿਸਟ੍ਰੀਬਿਊਟਰ ਟਰੈਕਟਰ ਇਹ। ਉਸ ਤੋਂ ਅੱਗੇ ਫੇਰ ਆ ਗਿਆ 3630 ਨਿਊ ਹਾਲੈਂਡ।
4x4।
4x4।
ਹਾਂਜੀ ਵੀਰੇ।
ਕਨੋਪੀ ਲੱਗੀ ਹੋਈ ਆ ਨਾਲ ਦੀ, ਮਿਊਜ਼ਿਕ ਸਿਸਟਮ ਲੱਗਿਆ ਹੋਇਆ, ਟੈਂਗ ਲੈਂਗ ਇਹਤੇ ਵੀ ਲੱਗੀ ਹੋਈ ਆ, LED light ਇਹਤੇ ਵੀ ਲੱਗੀ ਹੋਈ ਆ ਮੂਹਰੇ।
ਹਾਂਜੀ ਵੀਰੇ। ਹਾਂਜੀ ਵੀਰੇ।
ਦੇਖੋ ਵਧੀਆ ਟਾਇਰ ਪਿਆ ਨਵੀਂ, ਕਿੰਨਾ ਸਾਫ ਟਰੈਕਟਰ ਆ ਦੇਖੋ ਤੁਸੀਂ ਸਾਰੇ ਹੀ। ਦੁਬਾਰਾ ਹੀ ਦੱਸ ਦੇ ਵੀਰੇ ਕਿੰਨੇ ਮਾਡਲ ਆ?
ਇਹ 2020 ਮਾਡਲ ਆ ਵੀਰੇ।
ਠੀਕ ਆ ਫਿਰ 2020 ਮਾਡਲ ਆ ਵੀਰੇ ਇਹ।
8.25 ਲੱਖ ਦੀ ਡਿਮਾਂਡ ਆ। 8 ਲੱਖ ਦੀ ਡਿਮਾਂਡ ਆ।
8.25 ਲੱਖ ਦੀ ਡਿਮਾਂਡ ਆ ਇਹਦੀ। 3630 ਕਿ ਨਹੀਂ?
ਹਾਂਜੀ।
ਨਿਊ ਹਾਲੈਂਡ 3630 4x4।
ਹਾਂਜੀ।
ਤੇ ਉਸ ਤੋਂ ਅੱਗੇ ਖੜਾ ਫੇਰ ਨਿਊ ਹਾਲੈਂਡ 4710।
4710। 4x4।
4x4 ਆ ਇਹ।
ਹਾਂਜੀ।
ਦੇਖੋ ਵੀ ਨਵਾਂ ਹੀ ਟਰੈਕਟਰ ਪਿਆ ਜੇ, ਉੱਤੋਂ ਕਾਗਜ਼ ਵੀ ਨਹੀਂ ਲਾਏ ਹੈਗੇ।
200-300 ਘੰਟਾ ਹੀ ਚੱਲਿਆ ਹੋਇਆ ਵੀਰੇ ਇਹ।
ਬਸ ਦੋ ਤਿੰਨ 200 300 ਘੰਟਾ ਤਾਂ ਉਹੀ ਚਲਾਉਂਦਾ।
ਬਸ। ਹਾਂਜੀ ਵੀਰੇ।
ਮੇਰੇ ਵਰਗੇ ਨੂੰ ਫੜਾ ਦੇ, ਇਹਦਾ ਪਿੰਡ 'ਚ ਗੇੜੇ ਦੇਈ ਜਾਂਦਾ ਉਹਨਾਂ ਚਿਰ ਕਿ ਨਹੀਂ ਦੋ ਤਿੰਨ ਦਿਨ।
ਦੇਖੋ ਦਰਸ਼ਕੋ, ਟਾਇਰ ਟੂਬ ਸਾਰਾ ਕੁਝ ਨਵਾਂ, ਇਹਦਾ ਹੋਇਆ ਹੀ ਕੀ ਹੋਣਾ। ਇਹਦੀ ਡਿਮਾਂਡ ਕਿੰਨੇ ਦੀ ਹੈ ਵੀਰੇ?
5,80,000 ਦੀ।
5,80,000 ਦੀ ਡਿਮਾਂਡ ਹੈ ਇਹਦੀ ਦਰਸ਼ਕੋ, ਬਾਕੀ ਮੌਕੇ ਤੇ ਹੋ ਜਾਊਗਾ। ਤੇ ਉਸ ਤੋਂ ਅੱਗੇ ਆਪਾਂ ਵੱਧਦੇ ਹਾਂ, ਇਹ ਹੈਗਾ ਅਰਜਨ ਅਲਟਰਾ 1 DLX।
Mat ਆ ਵੀਰੇ।
ਮੈਟ ਆ ਇਹ?
ਚੇਂਜਰ ਗੇਅਰ ਵੀ ਕਹਿ ਦਿੰਦੇ ਆ।
ਅੱਛਾ, ਚੇਂਜਰ ਗੇਅਰ, ਡਬਲ ਡਿਸਟ੍ਰੀਬਿਊਟਰ ਆ ਨਾ ਇਹ?
ਨਹੀਂ, ਡਿਸਟ੍ਰੀਬਿਊਟਰ ਨਹੀਂ ਹੁੰਦਾ ਵੀਰੇ, ਗੇਅਰ ਇਹਨੂੰ ਚੇਂਜਰ ਹੁੰਦਾ, ਚੁੱਲ੍ਹੇ ਦਾ ਫਰਕ ਹੁੰਦਾ, ਭਾਰੀ ਹੁੰਦਾ।
ਅੱਛਾ।
ਹਾਂਜੀ ਵੀਰੇ।
ਠੀਕ ਆ, ਚੁੱਲ੍ਹੇ ਦਾ ਭਾਰੀ ਹੁੰਦਾ ਹੈ?
ਹਾਂ, ਚੁੱਲ੍ਹਾ ਭਾਰੀ ਹੁੰਦਾ ਇਹਦਾ ਵੀਰੇ।
ਠੀਕ ਆ, ਦੇਖੋ ਹੈ ਵੀ, ਦੇਖੋ ਕਿੰਨਾ ਹੈਵੀ ਆ ਤੇ ਟਾਇਰ ਵੀ ਵਧੀਆ ਪਵਾਏ ਹੋਇਆ, ਸਿੱਧੂ ਮੂਸੇ ਵਾਲੇ ਦੇ ਟਰੈਕਟਰ ਦੇ ਟਾਇਰ ਪਵਾਏ ਦੀ ਜਿਵੇਂ ਕਿ ਨਹੀਂ। ਹੁਕਣ ਕਹਿੰਦੇ ਨੇ ਵੀ 65 ਮੋਹਾਲੀ ਦਾ ਨੰਬਰ ਆ, ਇਹ ਤਾਂ ਤੁਹਾਨੂੰ ਘੇਰਨਾ ਹੀ ਨਹੀਂ ਕਿਸੇ ਨੇ, ਜਿੱਥੇ ਮਰਜ਼ੀ ਲਈ ਫਰੀ ਜਾ ਲਿਓ। ਚੰਗਾ ਦੇਖੋ, ਨਾਲ ਦੀ ਕਨੋਪੀ ਲੱਗੀ ਹੋਈ ਆ, ਲਾਈਟਾਂ ਵਗੈਰਾ ਵਧੀਆ ਲੱਗੀਆਂ ਹੋਈਆਂ ਨੇ। ਕਿੰਨੇ ਮਾਡਲ ਆ ਵੀਰੇ ਇਹ?
2015।
2015 ਮਾਡਲ ਆ ਦਰਸ਼ਕੋ, ਤੇ ਆਪਾਂ ਡਿਮਾਂਡ ਕਿੰਨੇ ਦੀ ਕਰਦੇ ਲੱਕੀ ਵੀਰੇ ਇਹਦੀ?
ਇਹਦੀ 4.75 ਲੱਖ ਵੀਰੇ।
4.75 ਲੱਖ ਦੀ ਡਿਮਾਂਡ ਆ ਦਰਸ਼ਕੋ, 4,75,000 ਦੀ। ਬਾਕੀ ਤੁਹਾਨੂੰ ਮੌਕੇ ਦੇ ਉੱਪਰ ਥੱਲੇ ਹੋ ਜਾਂਦਾ ਨਾ, ਮੌਕੇ ਦੀ ਚੌਕਾ ਲੱਗਦਾ ਹੁੰਦਾ।
ਹਾਂਜੀ ਵੀਰੇ।
ਤੇ ਉਸ ਤੋਂ ਅੱਗੇ ਵੱਧਦੇ ਹਾਂ, ਖੜਾ ਸੋਨਾਲੀਕਾ 750 ਸਿਕੰਦਰ।
750। 2023 ਮਾਡਲ।
23 ਮਾਡਲ ਤੇ ਟਾਇਰਾਂ ਦੀ ਕੰਡੀਸ਼ਨ ਬਿਲਕੁਲ ਨਵੀਂ ਆ।
70 ਘੰਟੇ ਚੱਲਿਆ ਰੇ ਨਾਲ ਵੀਰੇ।
70 ਘੰਟੇ?
ਹਾਂਜੀ ਵੀਰੇ, 70 ਘੰਟੇ।
ਮੈਂ ਵੀ ਯਾਰ ਕਹੀ ਜਾਂਦਾ, ਜਮਾਂ ਹੀ ਨਵਾਂ ਟਰੈਕਟਰ ਪਿਆ।
ਹਾਂਜੀ।
ਐਨ ਸਦਰੀ ਸੁਦਰੀ ਦੇਖੋ ਦਰਸ਼ਕੋ, ਜਿੱਧਰਲੇ ਪਾਸੇ ਮਰਜ਼ੀ ਸੱਤ।
ਇਹ ਵੀਰੇ ਨਿਊ ਮਾਡਲ ਹੈ ਜਿਹੜਾ ਆਇਆ ਹੁਣ 16 ਟਾਇਰਾਂ ਵਾਲਾ।
ਅੱਛਾ, 16 ਦੇ ਟਾਇਰਾਂ ਵਾਲਾ ਇਹ?
16 ਟਾਇਰਾਂ 750 ਜਿਹੜਾ ਆ ਉਹ ਟਰੈਕਟਰ ਆ ਇਹ।
16 ਦੇ ਟਾਇਰਾਂ ਵਾਲਾ, ਡਬਲ ਡਿਸਟ੍ਰੀਬਿਊਟਰ ਆ ਇਹਦੇ ਕਿ ਨਹੀਂ?
High low medium.
High low medium.
ਹਾਂਜੀ।
ਤੇ ਇਹ ਕਿੰਨੇ ਮਾਡਲ ਆ ਵੀ ਇਹ?
ਇਹ 2023 ਵੀਰੇ।
2023 ਮਾਡਲ ਆ।
ਹਾਂਜੀ।
ਤੇ ਕਿੰਨਾ ਘੰਟੇ ਦੱਸਿਆ ਸੀ? 70 ਘੰਟੇ ਹੈ?
ਹਾਂ, 70 ਘੰਟੇ।
70 ਘੰਟੇ ਚੱਲੇ ਆ ਦਰਸ਼ਕੋ, ਦੇਖ ਲਓ। ਤੇ ਆਪਾਂ ਕੀ ਡਿਮਾਂਡ ਕਰਦੇ ਆ ਵੀਰੇ ਇਹਦੀ?
ਇਹਦੀ ਵੀਰੇ 6.75 ਲੱਖ, 6,75,000।
6,75,000 ਦੀ ਡਿਮਾਂਡ ਆ ਦਰਸ਼ਕੋ।
ਹਾਂਜੀ।
ਐਦੋਂ ਵਧੀਆ ਟਰੈਕਟਰ ਤੁਹਾਨੂੰ ਹੋਰ ਕਿਤੇ ਨਹੀਂ ਮਿਲ ਸਕਦੇ। ਆਪਾਂ ਵੀਡੀਓ ਵੀ ਵਧੀਆ ਬੰਦਿਆਂ ਦੀ ਬਣਾਉਂਦੇ ਹੁੰਦੇ ਆ। ਇਹ ਟਰੈਕਟਰਾਂ ਦੀ ਗਾਰੰਟੀ ਵੀ ਦਿੰਦੇ ਨੇ ਬਾਅਦ ਦੇ ਵਿੱਚ। ਐ ਨਹੀਂ ਹੈਗਾ ਵੀ ਤੁਸੀਂ ਲੈ ਗਏ ਇੱਥੋਂ, ਜੇ ਕੋਈ ਮਾੜੀ ਮੋਟੀ ਜੇ ਤੁਸੀਂ ਗਲਤੀ ਕਰੋਗੇ ਫਿਰ ਤਾਂ ਤੁਹਾਡੀ ਗਲਤੀ ਆ, ਜੇ ਟਰੈਕਟਰ ਨੂੰ ਹੁਣ ਨਹੀਂ ਇਹ ਗਾਰੰਟੀ ਦਿੰਦੇ ਆ ਵੀ।
ਦਰਸ਼ਕੋ ਆ
ਖੜੇ ਨੇ ਆਪਣੇ ਸਾਹਮਣੇ ਟਰੈਕਟਰ ਫਾਰਮ ਟਰੈਕ 45, ਦੇਖ ਸਕਦੇ ਹੋ ਤੁਸੀਂ।
2005 ਮਾਡਲ ਆ ਵੀਰੇ।
ਕਿੰਨਾ ਵੀਰੇ?
2005 ਮਾਡਲ ਆ ਵੀਰੇ।
2005 ਮਾਡਲ ਆ ਦਰਸ਼ਕੋ, ਦੇਖੋ ਕਿੰਨਾ ਸਾਫ਼ ਟਰੈਕਟਰ ਪਿਆ।
ਹਾਂਜੀ। ਹਾਂਜੀ।
ਆ ਦੇਖ ਸਕਦੇ ਹੋ ਤੁਸੀਂ, ਟਾਇਰ ਵੀ ਵਧੀਆ ਪਏ ਆ। ਜੇ ਆਪਾਂ ਡਬਲ ਕਲੱਚ ਆ?
ਕਲੱਚ ਵੀ ਡਬਲ ਆ ਵੀਰੇ। ਹਾਂਜੀ ਵੀਰੇ, ਹਾਂਜੀ।
ਦੇਖ ਲਓ, ਡਬਲ ਕਲੱਚ ਆ ਦਰਸ਼ਕੋ, ਛਤਰੀ ਲੱਗੀ ਹੋਈ ਆ। ਤੇ ਕਿੰਨੇ ਮਾਡਲ ਦੀ ਵੀਰੇ?
ਹਾਂਜੀ ਵੀਰੇ। 2005।
2005 ਮਾਡਲ ਆ। ਤੇ ਇਹਦੀ ਆਪਾਂ ਕਿੰਨਾ ਰੇਟ ਮੰਗਦੇ ਆ?
ਇਹਦਾ ਵੀਰੇ 2,65,000 ਦੀ ਡਿਮਾਂਡ ਆ।
ਠੀਕ ਆ ਦਰਸ਼ਕੋ, 2,65,000 ਦੀ ਡਿਮਾਂਡ ਆ ਫਾਰਮ ਟਰੈਕ 45 ਦੀ।
ਹਾਂਜੀ।
ਤੇ ਉਸ ਤੋਂ ਅੱਗੇ ਖੜਾ ਸਵਰਾਜ 800 FE 5 star ਕਿ ਨਹੀਂ?
855। ਹਾਂਜੀ।
ਦੇਖੋ ਵਧੀਆ ਟਾਇਰ ਲੱਗੇ ਹੋਏ ਨੇ, ਮੂਹਰੇ ਜਿਹੜੇ ਚੌੜੇ ਹੁੰਦੇ ਨੇ, ਤੇ ਮਗਰਲੇ ਟਾਇਰ ਵੀ ਬਿਲਕੁਲ ਨਵੇਂ ਪਏ ਨੇ, ਮੂਹਰਲੇ ਵੀ ਨਵੇਂ ਨੇ।
ਇੰਜਣ ਦੇਖ ਲਓ ਤੁਸੀਂ, ਬਿਲਕੁਲ ਸਾਫ਼ ਪਿਆ। ਇੰਜਣ ਗੇਅਰ ਤਾਂ ਸਾਰੇ ਟਰੈਕਟਰ ਓਕੇ ਹੁੰਦੇ ਨੇ ਇਹਨਾਂ ਦੇ। ਚਾਹੇ ਤੁਸੀਂ ਮੈਨੂੰ ਕਹੋ ਵੀ ਜਾਣ ਕੇ ਕਹੀ ਜਾਂਦਾ, ਜਾਣ ਕੇ ਨਹੀਂ ਆਪਾਂ ਕਹਿੰਦੇ ਵੀਰੇ, ਜਿਹੜੀ ਗੱਲ ਸੱਚੀ ਹੁੰਦੀ ਆਪਾਂ ਉਹੀ ਕਹਿੰਦੇ ਆ। ਤੇ ਕਿੰਨੇ ਮਾਡਲ ਆ ਲੱਕੀ ਵੀਰੇ ਇਹ?
2022 ਮਾਡਲ ਆ ਵੀਰੇ।
2022 ਮਾਡਲ ਆ।
ਹਾਂਜੀ।
ਤੇ ਇਹਦਾ ਆਪਾਂ ਕੀ ਲੈਣਾ, ਇਹ ਮਗਰੋਂ ਵੀ ਦਿਖਾ ਦਿੰਦੇ ਆ ਦਰਸ਼ਕਾਂ ਨੂੰ। ਆਹ ਦੇਖ ਲਓ ਤੁਸੀਂ, 2022 ਮਾਡਲ ਆ, ਡਬਲ ਡਿਸਟ੍ਰੀਬਿਊਟਰ ਆ ਟਰੈਕਟਰ, ਐਡਜਸਟੇਬਲ ਸੀਟ ਆ ਇਹਦੀ, ਸਾਈਡ ਗੇਅਰ ਨੇ ਨਾ, ਸੈਂਟਰ ਗੇਅਰ ਆ ਇਹ?
ਸੈਂਟਰ ਆ ਵੀਰੇ।
ਸੈਂਟਰ ਗੇਅਰ ਆ। ਤੇ ਇਹਦੀ ਕੀ ਡਿਮਾਂਡ ਕਰਦੇ ਆ ਵੀਰੇ ਆਪਾਂ?
ਇਹ ਡਿਮਾਂਡ 6,75,000 ਦੀ ਹੈ ਵੀਰੇ।
6,75,000 ਦੀ ਡਿਮਾਂਡ ਆ ਦਰਸ਼ਕੋ।
ਹਾਂਜੀ।
ਸਵਰਾਜ 855 ਦੀ।
ਹਾਂਜੀ ਵੀਰੇ।
ਤੇ ਉਸ ਤੋਂ ਬਾਅਦ ਆਪਾਂ ਚੱਲਦੇ ਹਾਂ ਅੰਦਰ। ਆਹ ਦੇਖੋ ਵੀਰ ਉਹਨਾਂ ਦਾ ਗਿੱਲ ਐਂਡ ਕਲੇਰ ਫਾਰਮ। ਹੁਣ ਤਾਂ 200 ਨੂੰ ਘੁੰਮੋਗੇ। ਤੇ ਇੱਥੇ ਅੱਗੇ ਫੇਰ ਖੜਾ ਫਾਰਮ ਟਰੈਕ 60।
ਹਾਂਜੀ।
ਦੇਖ ਲਓ ਤੁਸੀਂ, ਕਨੋਪੀ ਲੱਗੀ ਹੋਈ ਹੈ ਨਾਲ ਦੀ ਉਹ। ਟਾਇਰਾਂ ਦੀ ਕੰਡੀਸ਼ਨ ਬਿਲਕੁਲ ਵਧੀਆ, ਨਵੇਂ ਟਾਇਰ ਪਏ ਨੇ ਮੂਹਰਲੇ ਵੀ, ਇੰਜਣ ਬਿਲਕੁਲ ਸਾਫ਼ ਪਿਆ। ਤੇ ਕਿੰਨੇ ਮਾਡਲ ਲੱਕੀ ਵੀਰੇ ਇਹ?
2009 ਮਾਡਲ ਆ ਵੀਰੇ।
2009 ਮਾਡਲ ਆ। ਦੇਖੋ ਦਰਸ਼ਕੋ, ਕਿੰਨਾ ਸਾਂਭ ਕੇ ਰੱਖਿਆ ਹੋਣਾ ਜਿਹਦਾ ਟਰੈਕਟਰ ਆ, ਨਵਿਆਂ ਵਰਗਾ ਆਪਾਂ ਟਰੈਕਟਰ ਪਿਆ। ਇਧਰੋਂ ਵੀ ਤੁਹਾਨੂੰ ਦਿਖਾ ਦਿੰਦੇ ਆ। ਤੇ ਇਹਦੀ ਕੀ ਮੰਗਦੇ ਆ ਆਪਾਂ ਵੀਰੇ?
3,15,000 ਦੀ ਡਿਮਾਂਡ ਆ ਵੀਰੇ।
3,15,000 ਦੀ ਡਿਮਾਂਡ ਆ ਦਰਸ਼ਕੋ।
ਹਾਂਜੀ।
ਬਾਕੀ ਜਿਹੜਾ ਆਪਣੀ ਵੀਡੀਓ ਦੇਖ ਕੇ ਆਊਗਾ, ਉਹਦਾ ਵੀਰ ਮਾਣ ਜ਼ਰੂਰ ਕਰੂਗਾ।
ਹਾਂਜੀ।
ਤੇ ਉਸ ਤੋਂ ਅੱਗੇ ਖੜਾ ਨਿਊ ਹਾਲੈਂਡ 3630 TX।
3630। ਹਾਂਜੀ।
ਦੇਖੋ ਤੁਸੀਂ, ਇੱਥੇ ਥੋੜੀ ਜਿਹੀ ਧੁੱਪ ਪੈਂਦੀ ਆ, ਸੂਰਜ ਇੱਧਰੋਂ ਆ ਗਿਆ ਤਾਂ ਕਰਕੇ ਹਾਂ, ਵੀਡੀਓ ਸਾਫ਼ ਥੋੜੀ ਜਿਹੀ ਘੱਟ ਆਉਂਦੀ ਆ।
ਪਰਲੇ ਪਾਸੇ ਹੋਇਆ ਵੀਰੇ।
ਆ ਮੂਹਰੋਂ ਦੇਖ ਸਕਦੇ ਹੋ ਤੁਸੀਂ। ਹਾਂ, ਇੱਥੋਂ ਠੀਕ ਆ ਸਾਹ ਤੋਂ। ਨਿਊ ਹਾਲੈਂਡ ਕਨੋਪੀ ਲੱਗੀ ਆ ਦਰਸ਼ਕੋ ਨਾਲ ਦੀ ਉਹ। ਕਿੰਨੇ ਮਾਡਲ ਆ ਵੀਰੇ ਇਹ?
2017।
2017 ਮਾਡਲ ਆ, ਬਿਲਕੁਲ ਨਵਾਂ ਪਿਆ, ਐ ਲੱਗਦਾ ਵੀ ਐਵੇਂ 21 22 ਟਰੈਕਟਰ ਹੁੰਦਾ ਇਹ।
ਹਾਂਜੀ।
ਤੇ ਮਗਰਲੇ ਟਾਇਰਾਂ ਦੀ ਕੰਡੀਸ਼ਨ ਵੀ ਵਧੀਆ, ਮੂਹਰਲਿਆਂ ਦੀ ਵੀ ਵਧੀਆ। ਐਡਜਸਟੇਬਲ ਹਿੱਸਾ ਇਹਦਾ, ਸਾਈਡ ਤੇ ਗੇਅਰ ਨੇ। ਤੇ ਇਹਦਾ ਕਿੰਨੇ ਕੀ ਮੰਗਦੇ ਆ ਵੀਰੇ ਆਪਾਂ?
5,80,000।
5,80,000 ਦੀ ਡਿਮਾਂਡ ਆ ਦਰਸ਼ਕੋ ਦੀ, ਬਾਕੀ ਹੋ ਜਾਊਗਾ।
ਹਾਂਜੀ।
ਤੇ ਉਸ ਤੋਂ ਅੱਗੇ ਖੜਾ ਆਪਣੇ ਕੋਲ DI 550 AS।
ਏਸ। ਹਾਂਜੀ।
ਏਸ, ਇਹ ਏਸ ਕੰਪਨੀ ਹੈ ਨਾ ਵੀਰੇ ਨਾ?
ਹਾਂਜੀ।
ਤੇ ਇਹ ਕਿੰਨੇ ਵਾਲਾ HP ਦਾ ਹੈ?
ਇਹ ਵੀਰੇ 55 HP ਆ।
ਅੱਛਾ।
ਪਾਵਰ ਸਟੀਅਰਿੰਗ ਆ।
ਹਾਂ।
14 ਟਾਇਰਾਂ, ਸੈਂਟਰ ਗੇਅਰ ਆ।
ਅੱਛਾ, ਪਾਵਰ ਸਟੀਅਰਿੰਗ ਆ, ਐਡਜਸਟੇਬਲ ਹਿੱਸਾ ਕਿ ਨਹੀਂ?
ਹਾਂ। ਹਾਂਜੀ।
ਸੈਂਟਰ ਗੇਅਰ ਆ।
ਇਹ 290 ਦਾ ਹੀ ਦੇ ਦੇਣਾ ਵੀਰੇ ਆਪਾਂ ਨੇ।
290 ਦਾ?
ਹਾਂਜੀ।
ਲੈ ਦਰਸ਼ਕੋ, ਵੀਰ ਕਹਿੰਦਾ 290 ਦਾ ਹੀ ਦੇ ਦੇਣਾ। ਕਿੰਨੇ ਮਾਡਲ ਦੱਸਿਆ ਸੀ ਵੀਰੇ ਇਹ?
2013 ਵੀਰੇ।
2013 ਮਾਡਲ ਆ ਇਹ, 290 ਦਾ ਹੀ। ਦੇਖ ਲਓ ਤੁਸੀਂ, ਸਾਰੇ ਟਰੈਕਟਰ ਵਧੀਆ ਨੇ, ਤੁਸੀਂ ਦੇਖ ਲਏ। ਹਾਂਜੀ ਲੱਕੀ ਵੀਰੇ, ਤੇਰਾ ਬਹੁਤ ਬਹੁਤ ਧੰਨਵਾਦ ਕਰਦੇ ਆ, ਤੂੰ ਦਰਸ਼ਕਾਂ ਨੂੰ ਜਾਣਕਾਰੀ ਦਿੱਤੀ।
ਹਾਂਜੀ ਵੀਰੇ। ਠੀਕ ਹੈ ਵੀਰੇ, ਧੰਨਵਾਦ ਵੀਰੇ।
ਤੇ ਲਾਸਟ ਉੱਤੇ ਤੂੰ ਕੋਈ ਕਿਸਾਨ ਵੀਰਾਂ ਨੂੰ ਸੰਦੇਸ਼, ਕੋਈ ਮੈਸੇਜ ਦੇਣਾ ਚਾਹੁੰਦਾ ਫਿਰ ਵੀ?
ਵੀਰੇ, ਆਪਣੇ ਨਵੇਂ ਟਰੈਕਟਰ ਹੁੰਨੇ ਆ।
ਹਾਂ।
ਕਿਸੇ ਗਾਹਕ ਨੂੰ ਕਾਗਜ਼ਾਂ ਦਾ ਆਪਾਂ ਉਹ ਨਹੀਂ ਕਰਦੇ।
ਠੀਕ ਆ।
ਤੇ ਨੰਬਰ 2, ਜੇ ਕਿਸੇ ਵੀਰੇ ਨੂੰ ਲੋਨ ਦੀ ਫੈਸਿਲਿਟੀ ਦੀ ਲੋੜ ਆ, ਆਪਾਂ ਲੋਨ ਕਰਾ ਕੇ ਵੀ ਵਿੱਚ ਪੁਰਾਣਾ ਟਰੈਕਟਰ ਵੀ ਐਕਸਚੇਂਜ ਕਰ ਲੈਂਦੇ ਆ।
ਹਾਂ। ਠੀਕ ਆ।
ਹਾਂਜੀ ਹਾਂਜੀ ਵੀਰੇ।
ਹਾਂ, ਬਾਕੀ ਇੰਜਣ ਗੇਅਰ ਤੇ ਸਾਰੇ ਓਕੇ ਹੁੰਦੇ ਨੇ ਟਰੈਕਟਰ ਆਪਣੇ।
ਪੂਰੇ ਵਧੀਆ ਹੁੰਦੇ ਵੀਰੇ, ਕੋਈ ਚੱਕਰ ਨਹੀਂ।
ਆਪਾਂ ਦਰਸ਼ਕੋ ਤੁਹਾਨੂੰ ਦਿਖਾਈ ਨੇ। ਤੇ ਬਹੁਤ ਬਹੁਤ ਧੰਨਵਾਦ ਵੀਰੇ ਤੇਰਾ, ਦੁਬਾਰੇ ਫੇਰ ਕਰਦੇ ਆ।
ਹਾਂਜੀ। ਠੀਕ ਆ ਵੀਰੇ।
Thank you very much.
ਠੀਕ ਹੈ ਵੀਰੇ।
ਹਾਂਜੀ ਕਿਸਾਨ ਵੀਰੋ, ਜੇ ਤੁਹਾਨੂੰ ਵੀਡੀਓ ਵਧੀਆ ਲੱਗੇ ਤਾਂ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਨਾ ਆਪਣੇ ਚੈਨਲ ਨੂੰ ਸਬਸਕ੍ਰਾਈਬ ਕਰਨਾ, ਜੇ ਫੇਸਬੁੱਕ ਤੇ ਤਾਂ Bittu Nizampur ਪੇਜ ਨੂੰ ਫੋਲੋ ਜ਼ਰੂਰ ਕਰਨਾ।
750 ਵੇਚਿਆ ਉਹ ਵੀਰਿਆਂ ਨੇ।
ਤੇ ਮਿਲਾਂਗੇ ਤੁਹਾਨੂੰ ਕਿਸੇ ਹੋਰ ਵੀਡੀਓ ਦੇ ਵਿੱਚ, ਹੁਣ ਦੇ ਆਪਾਂ ਨੂੰ ਇਜਾਜ਼ਤ, ਧੰਨਵਾਦ।